ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਜਿਹੜੀ ਬਣਾ ਰਹੇ ਆ ਪਿੰਡ ਲੰਗਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹੇ ਮੋਗੇ ਦਾ ਇਹ ਪਿੰਡ ਆ ਜੀ। ਜਦੋਂ ਆਪਾਂ ਬਾਘਾ ਪੁਰਾਣਾ ਦਾ ਮੁੱਦਕੀ ਸਾਈਡ ਨੂੰ ਜਾਂਦੇ ਆ ਤਾਂ ਮੇਨ ਰੋਡ ਦੇ ਉੱਪਰ ਇਹ ਪਿੰਡ ਰਹਿ ਜਾਂਦਾ ਵਾ। ਕਾਕੇ ਬਰਾੜ ਦੇ ਘਰ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਆਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨਾਲ ਦੀ ਨਾਲ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ। ਨੰਬਰ ਬਾਈ ਸਕਰੀਨ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਵਾ। ਜੇ ਸੂਆ ਸਵਾਇਆ ਪਸ਼ੂ ਦਾ ਦੋ ਟਾਈਮ ਚੋ ਕੇ ਲਵੋ, ਜੇ ਗੱਭਣ ਪਸ਼ੂ ਆ ਤਾਂ ਆਪਦਾ ਚਿਪਾ ਕੇ ਚੰਗੀ ਤਰ੍ਹਾਂ ਪਾਸ ਕਰਕੇ ਲਵੋ, ਕਿਉਂਕਿ ਬਾਈ ਨੇ ਕਿਹੜਾ ਕੋਈ ਪਾਟਿਆ ਨੋਟ ਲੈਣਾ ਵਾ ਤੇ ਜਾਂ ਤੁਸੀਂ ਕੋਈ ਖੋਟਾ ਪਸ਼ੂ ਲੈਣਾ ਵਾ।
ਹੈਲੋ,
ਇਸ ਲਈ ਤਸੱਲੀ ਪਰਖ ਆਪਦੀ ਫੁੱਲ ਕਰਕੇ ਪਸ਼ੂ ਲਵੋ।
ਹਾਂਜੀ ਹਾਂਜੀ ਬਾਈ ਸਰਜੀਤ ਆ ਗਿਆ ਮੈਂ,
ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਵਾ, ਚੋਣਾਂ ਕਰਨਾ ਉਹ ਤੁਹਾਡੀ ਜ਼ਿੰਮੇਵਾਰੀ ਹੈਗੀ। ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣਕਾਰੀ ਇਸ ਫੁੱਲ ਵੱਡੀ ਜਾਤ ਬਰੀਡ ਵਾਲੀ ਵਹਿੜ ਬਾਰੇ।
ਪਹੁੰਚ ਗਿਆ, ਠੀਕ ਹੈ, ਧੰਨਵਾਦ।
ਬਾਈ ਸਤਿ ਸ੍ਰੀ ਅਕਾਲ,
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦਈਏ ਜੀ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਇੱਕ ਵਹਿੜ ਸ਼ੁਰੂ ਕਰ ਲਈ ਵੱਡੀ ਤੋਂ ਜੀ, HF ਤੋਂ ਜੀ। ਕਿੱਥੋਂ ਲੈਂਦਾ ਨਗੀਨਾ ਇਹ, ਕੀ ਡਿਟੇਲ ਹੈ ਇਹਦੀ?
ਹਾਂਜੀ ਹਾਂਜੀ ਹਾਂਜੀ। ਮੈਂ ਦੋ ਸੀਗੀਆਂ ਜੀ, ਆਪਣਾ ਬੰਦੇ ਬਾਹਰ ਚਲੇ ਸੀ, ਪਿੰਡੋਂ ਲਈਆਂ, ਇੱਕ ਵਾਰ ਪਹਿਲੋਂ ਦੇ ਦਿੱਤੀ ਹੈ, ਇਹ ਰਹਿ ਗਈ ਹੈ।
ਠੀਕ ਹੈ ਜੀ,
ਮੈਂ ਕਿਹਾ ਚੱਲ ਯਾਰ ਵੀਡੀਓ ਪਾ ਦਈਏ, ਪੈਸੇ ਇੱਥੇ ਮਿਲ ਜਾਂਦੇ ਆ, ਪਰ ਲੋਕਾਂ ਨੂੰ ਵੀ ਵਿਖਾਉਣਾ ਜ਼ਰੂਰੀ ਆ ਪਸ਼ੂ, ਵੀ ਚੰਗੇ ਪਸ਼ੂ ਅਸੀਂ ਲਿਆਉਣੇ ਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਦੁੱਧ 16 ਲੀਟਰ ਆ ਬਾਈ, ਵੱਛੀ ਦਾ ਕਰ ਗਈ, ਵੱਛੀ ਉਹਨੇ ਲਾ ਲਈ ਹੈ, ਰੈਸਟਰ 'ਚ ਭੇਜਤੀ, ਰੰਭੀ ਗਈ ਆ ਦਿਹਾੜੀ, ਤੇ ਦੁੱਧ ਇਹ ਕਰ ਜੂਗੀ 18 19 ਪਲੱਸ।
ਦੁੱਧ ਕਿੰਨਾ ਥੱਲੇ ਇਹਦੇ ਕੰਡੇ ਵਾਲਾ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਸੂਈ ਨੂੰ ਸਮਾਂ?
ਹਾਂਜੀ, ਹੋ ਸਕਾ ਪਲੱਸ ਹੈ। ਸੂਈ ਨੂੰ ਬਾਈ ਇਹਨੂੰ ਡੂਢ ਤੇ ਮਤਲਬ ਕਿ ਡੂਢ ਕੁ ਮਹੀਨਾ ਹੋ ਗਿਆ।
ਠੀਕ ਹੈ ਜੀ,
ਉਹ ਤਾਂ ਕਹਿੰਦੇ ਆ ਮਹੀਨੇ ਉੱਤੇ 10 5 ਦਿਨ 5 4 ਦਿਨ, ਪਰ ਮੈਂ ਡੇਢ ਹੀ ਕਹਿੰਦਾ ਹੁੰਦਾ।
ਠੀਕ ਹੈ ਜੀ।
ਪਤਾ ਯਾਰ ਵੀ ਆਪਣੀ ਦੁਕਾਨਦਾਰੀ ਲੰਮੀ, ਵੀ ਕੈਮਰਾ ਚੱਲੀ ਜਾਂਦਾ, ਕਿੰਨੀ ਦੁਨੀਆ ਨੇ ਵੇਖਣਾ, ਝੂਠ ਮਾਰਨਾ ਬਹੁਤ ਮਹਾਪਾਪ ਹੈ।
ਆਹੋ, ਅਗਲਾ ਭਲਾ ਦੋ ਮੰਨ ਲੈ ਦੀ ਮੰਨਣ ਤੇ ਆ। ਹਾਂ ਹਾਂ, ਸਹੀ ਗੱਲ ਹੈ ਜੀ।
ਦੋ ਡੰਗ ਬਈ ਆਪਣੇ ਘਰੇ ਚੋ ਕੇ ਜਾਂ ਚਵਾਈ ਗੂਠੇ ਵਰਗੀ ਮੋਟੀ ਹੈ, ਦੁੱਧ ਮੈਂ ਵਰਗਾ, ਇਹ ਨਹੀਂ ਵੀ ਦੁੱਧ ਠੰਡੀ ਸੀਲ ਬਗੈਰ ਝੂਠ ਤੋਂ।
ਠੀਕ ਹੈ ਜੀ, ਠੀਕ ਆ। ਠੰਡੀ ਸੀਲ? ਠੀਕ ਹੈ ਜੀ,
ਇਹ ਨਹੀਂ ਵੀ ਮਤਲਬ ਕਿ ਦੁੱਧ ਪਤਲਾ ਹੋਊਗਾ, ਕਿਉਂਕਿ ਦੁੱਧ ਬੜਾ ਜਿਹੜੀਆਂ ਮਤਲਬ ਕਿ ਬੜੀਆਂ ਹੁੰਦੀਆਂ ਚਿੱਟੀਆਂ ਡੱਬ ਘੱਟ ਹੁੰਦੇ, ਉਹਨਾਂ ਦਾ ਦੁੱਧ ਹੋ ਜਾ ਹੁੰਦਾ, ਇਹਦਾ ਦੁੱਧ ਹੋ ਜਾਂਦਾ, ਮਤਲਬ ਅਲੱਗ-ਅਲੱਗ ਬਰੀਡਾਂ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ। ਕੱਢ ਲਈ ਬਾਹਰ ਨੂੰ। ਲਓ ਜੀ ਦੋਸਤੋ, ਬਾਈ ਦਾ ਪਿੰਡੋਂ ਲਈ ਆ ਕਿ ਜਦੋਂ 16 ਲੀਟਰ ਕੰਡੇ ਵਾਲਾ ਤਿਆਰ, ਜਿਹੜਾ ਤੁਸੀਂ ਦੋ ਟਾਈਮ ਚੋ ਲੈਣਾ ਵਾ।
ਹਾਂ,
ਵੱਡੀ ਵੱਡੀ ਬਹੁਤ ਆ ਗਈ, ਤੁਸੀਂ ਦੇਖ ਸਕਦੇ ਹੋ ਜੀ। ਫੇਸ ਕੁਆਲਿਟੀ ਚੈੱਕ ਕਰ ਲਓ, ਜਾਤ ਬਰੀਡ ਚੈੱਕ ਆ।
ਦੂਜੇ ਸੂਆ
ਦੂਜਾ ਸੂਆ ਸੂਈ ਵੀ ਆ। ਬਾਈ ਦਾ ਡੇਢ ਕੁ ਮਹੀਨਾ ਆਪਾਂ ਕਹਿੰਦੇ ਆਗੇ, ਤੁਸੀਂ ਭਲਾ ਦੋ ਮੰਨ ਲਓ, ਪਰ ਕੱਦ ਘੜ ਫੁੱਲ ਵੱਡਾ ਹੀ ਆ।
ਆਪਾਂ ਯਾਰ ਉਹਨਾਂ ਬੰਦਾ ਨੰਬਰ ਦੇ ਦਾਂਗੇ, ਪਿੰਡੋਂ ਲਈ ਹੈ।
ਠੀਕ ਆ ਜੀ, ਪਿੰਡੋਂ ਲਈ ਆ ਗਈ, ਜਾਤ ਬਰੀਡ ਬਹੁਤ ਆ। ਤੁਸੀਂ ਥਣ ਫਾਨ ਚੈੱਕ ਕਰ ਲਓ ਬਾਈ।
ਕੱਦ
ਤੇ ਕੱਦ ਕਾਠ ਦੇ ਹਿਸਾਬ ਨਾਲ ਕਾਕੇ ਬਰਾੜ ਦੇ ਮੋਢੇ ਤੱਕ ਆਉਂਦੀ ਤੇ 6 ਫੁੱਟ 22 ਦਾ ਕੱਦ ਆ ਤੇ ਵੇਖੋ ਤਾਂ ਸਹੀ ਕਿੱਡਾ ਕੱਦ ਕਾਠ ਹੈਗਾ।
5 ਫੁੱਟ 8.5 ਇੰਚ ਹੈ ਪੂਰਾ।
ਠੀਕ ਆ ਜੀ। ਤੇ ਦੋਸਤੋ ਫੁੱਲ ਵੱਡੀ ਆ ਗਈ, ਹਜੇ ਆਈ ਹੋਈ ਆ ਬਾਈ ਦਾ ਥੋੜਾ ਉੱਪਰਾ ਕਰੀ ਜਾਂਦੀ ਹੈਗੀ। ਹਵਾਨਾ ਚੈੱਕ ਕਰੋ ਤੁਸੀਂ, ਬਹੁਤ ਸੋਹਣਾ ਹਵਾਨਾ, ਫਿਟਿੰਗ ਵਾਲਾ, ਟੁੱਟਮਾ ਲਮਕਵਾ ਨੀਗਾ। 16 ਕਿਲੋ ਤੇ ਕੰਡਿਆ ਥਣਾ ਦਾ ਸਾਈਜ਼ ਬਹੁਤ ਚੰਗਾ, ਹੱਥੀ ਚਵਾਈ ਵਾਲਾ ਗੁਲਾਬੀ ਥਣ ਹੈਗਾ। ਜਦ ਵੀ ਚੱਕਰ ਬੋਦੀ ਵਾਲੀ ਵੈੜ, ਨਿੱਕਾ ਕੰਨ, ਘੋੜੀ ਵਰਗੀ ਵੈੜ ਆ ਗਈ। ਕੱਦ ਕਾਠ ਫੁੱਲ ਵੱਡਾ ਹੀ ਆ ਤੇ ਦੇਖ ਸਕਦੇ ਹੋਗੇ, ਕੋਈ ਨਾ ਕੋਈ ਲਿੱਸੀ ਫਿੱਕੀ ਆ ਗਈ। ਫੇਸ ਕੁਆਲਿਟੀ ਚੈੱਕ ਕਰੋ ਤੁਸੀਂ, ਬੋਦੀ ਵਾਲੀ ਵੈੜ, ਨਿੱਕਾ ਕੰਨ ਆਗਾ, ਥਣਾ ਦਾ ਸਾਈਜ਼ ਚੈੱਕ ਕਰੋ ਤੁਸੀਂ।
ਹਾਂ ਬਸ,
ਹੱਥੀ ਚੁਆਈ ਵਾਲਾ ਵੈੜ ਤਾਂ ਬਹੁਤ ਚੰਗੀ ਆ, ਵਿੱਥ ਚੰਗੀ ਬਹੁਤ ਆ, ਥਣਾ ਸਾਈਜ਼ ਬਹੁਤ ਚੰਗਾ।
ਭਲਾ ਮਸ਼ੀਨ ਤੇ ਚੋਲਣਾ, ਭਲਾ ਮਸ਼ੀਨ ਨਾਲ ਚੋਲਣਾ।
ਠੀਕ ਆ, ਭਲਾ ਮਸ਼ੀਨ ਤੇ ਚਲੋ ਬਾਈ ਕਹਿੰਦਾ ਤੇ ਭਲਾ ਚਲੋ ਹੱਥੀ, ਥਣਾ ਦਾ ਸਾਈਜ਼ ਬਹੁਤ ਚੰਗਾ।
ਉਹਨਾਂ ਨੇ ਮਸ਼ੀਨ ਵੀ ਲਾ ਕੇ ਵੇਖੀ ਸੀ ਭਈਏ ਨੇ।
ਠੀਕ ਆ ਜੀ।
ਭਈਏ ਨੇ ਮਸ਼ੀਨ ਵੀ ਲਾ ਕੇ ਮੈਨੂੰ ਕਿਹਾ, ਸਰਦਾਰ ਜੀ ਇਹਦਾ ਮਸ਼ੀਨ ਦਾ ਲੱਤਾਂ ਵੀ ਕੋਈ ਨਹੀਂ, ਇਤਨੀ ਠੰਡੀ ਹੈ।
ਅੱਛਾ ਠੀਕ ਆ, ਬੰਦ। ਲੋ ਦੋਸਤੋ, ਕੱਦ ਕਾਠ ਜਾਤ ਬਰੀਡ ਦੀ ਕਿਆ ਬਾਤਾਂ ਹੀ ਹੈਗਾ। ਬਿਊਟੀ ਚੈੱਕ ਕਰ ਲਓ ਤੁਸੀਂ, ਪ੍ਰਿੰਟ ਪ੍ਰੂੰਟ ਵੱਛੀ ਦਾ ਬਹੁਤ ਚੰਗਾ ਵਾ। ਹਜੇ ਬਾਈ ਕੋਲ 4 ਦਿਨ ਖੜ ਗਈ ਤੇ ਬਾਈ ਕਹਿੰਦਾ 18 19 ਕਿਲੋ ਮੈਂ ਚਵਾ ਕੇ ਵੀ ਦੇ ਦੂੰਗਾ, ਪਰ ਅੱਜ ਦਾ ਚੋਲਾ 16 ਕਿਲੋ ਹੈਗਾ ਤੇ ਇਹ ਨਹੀਂ 16 ਕਿਲੋ ਕੱਢਦੀ ਤਾਂ ਕੱਢਣਾ ਵੀ ਕਿਹਨੇ ਹੈਗਾ ਯਾਰ।
ਹਾਂ, ਅੱਜ 16 ਕਿਲੋ ਆ।
ਰੁੱਤ ਬਹੁਤ ਚੰਗੀ ਹੈਗੀ ਤੇ 17 18 ਕਿਲੋ ਕੋਈ ਬਾਹਲਾ ਨਹੀਂ ਇਹਦੇ ਲਈ। ਬਾਕੀ ਤੁਹਾਡੀ ਸੇਵਾ ਸੰਭਾਲ ਗੌਰ ਤੇ ਹੈਗਾ। ਜੇ ਤੁਸੀਂ ਮੰਨ ਲਾ ਕੋਈ ਤੂੜੀ ਤੇ ਜਾ ਕੇ ਬੰਨ੍ਹ ਦਿਓਗੇ ਤਾਂ ਫਿਰ ਇਹਨੇ,
ਉਹਨਾਂ ਕੋਲੇ 12 ਪਸ਼ੂ ਸੀ, ਦੋ ਮੱਝਾਂ ਰਹਿ ਗਈਆਂ ਉਹਨਾਂ ਕੋਲੇ।
ਠੀਕ ਹੈ ਜੀ, ਤਾਂ ਇਹਨੇ 12 16 ਕਿਲੋ ਵੀ ਨਹੀਂ ਦੇਣਾਗਾ ਤੇ ਚੰਗੀ ਖਰਾਬ 17 18 ਵੀ ਲੈ ਲਓਗੇ। ਫੇਸ ਜਾਤ ਜੂਤ ਬਹੁਤ ਆ, ਕੱਦ ਕਾਠ ਫੁੱਲ ਵੱਡਾ ਹੀ ਹੈਗਾ, ਕੋਈ ਲਿੱਸੀ ਫਿੱਕੀ ਨਹੀਂ, ਕੋਈ ਛੋਟੀ ਜਿਹੀ ਨਹੀਂ ਗੀ। ਮੁੱਲ ਬਾਈ ਜਾਇਜ਼ ਜਾਇਜ਼ ਦਾ।
ਮੁੱਲ 45 ਚੋਂ ਆਪਣਾ ਖਾਣਾ ਹੀ ਹੈ।
ਠੀਕ ਹੈ ਜੀ।
ਹਾਂ, ਇੰਨਾ ਮੈਨੂੰ ਪਤਾ ਵੀ ਮੈਂ 2-3 ਕਿਲੋ ਦੁੱਧ ਵਧਾ ਦੂੰਗਾ ਜੇ 4 ਕੁ ਦਿਨ ਮਗਰ ਖੜ ਗਈ।
ਕੋਈ ਮਾਣ ਤਾਣ। ਠੀਕ ਹੈ ਜੀ।
ਮੈਂ ਕਿਹਾ ਚਾਰੂ ਬਹੁਤ ਹੈ, ਉਹ ਥੋੜਾ ਉਧਰ ਹੀ ਹੈ, ਦਿਹਾੜੀ ਖੰਡ ਪਸ਼ੂ ਕਰਦੇ ਹੁੰਦਾ, ਕੋਈ ਖਾਸ ਗੱਲ ਨਹੀਂ ਹੁੰਦੀ।
ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਦੱਸਦਾ ਵੀ ਦਿਹਾੜੀ ਉੱਪਰ ਆ ਕਰਕੇ 45,000 ਮੁੱਲ ਆ ਵਿੱਚੋਂ ਕਿ ਮਾਤਾ ਨੂੰ ਉੱਥੇ ਤੂੜੀ ਕੋਈ ਚੱਕੇ ਤੇ ਤੁਹਾਡੇ ਸਾਹਮਣੇ ਵੇਖ ਲਓ ਵੀ ਤੂੜੀ ਪਾਈ ਵੀ ਬਾਈ ਦੀ।
ਤੇ ਬੜਾ ਕੈਮਰਾ।
ਹਾਂ
ਬਾਕੀ ਪਸ਼ੂ ਮੇਰੇ ਭੈਣ ਭਰਾਵਾਂ ਨੇ ਵੇਚਣੇ ਹੁੰਦੇ ਆ, ਕੋਈ ਤੋਕੜ ਗੱਭਣ, ਕੋਈ ਸੱਜਰ ਮੈਂਹ, ਕੋਈ ਮਤਲਬ ਕਿ ਗੱਭਣ ਗਾਂ, ਤੋਕੜ ਗੱਭਣ ਗਾਂ, ਜਾਂ ਕੋਈ ਇਸ ਤਰ੍ਹਾਂ ਵੀ ਪਸ਼ੂ ਹੋਵੇ ਦੁੱਧ ਵਾਲਾ, ਤੇ ਬਈ ਮੇਰੇ ਨਾਲ ਸੰਪਰਕ ਜ਼ਰੂਰ ਕਰੋ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੈਨੂੰ ਦੂਜਾ ਮਤਲਬ ਕਿ ਵੀਡੀਓ ਪਾਓ 9814728931 ਦੇ ਵੀਡੀਓ ਪਾਓ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਹੀ ਪਸ਼ੂ ਦੇ ਪੈਸੇ ਸਹੀ ਮੰਗੋ, ਇਹ ਨਹੀਂ ਮਾਂ ਤੂੰ ਹੈ ਤਾਂ ਮਤਲਬ ਕਿ 10,000 ਦੀਆਂ, ਮੰਨ ਲਓ ਲੱਖ ਦੀਆਂ, ਤੇ ਮੰਗੀ ਤੂੰ 2 ਲੱਖ, ਇਹਨਾਂ ਦਾ ਜਿਹੜਾ ਮਾਰਕੀਟ ਦੇ ਵਿੱਚ ਰੇਟ ਚੱਲਦਾ ਉਹੀ ਮਿਲਣਾ।
ਠੀਕ ਹੈ। ਹਾਂ, ਜਾਇਜ਼ ਭਾਅ ਮੰਗ ਲਓ।
ਆਪਾਂ ਗੱਡੀ ਦੇ ਨਾਲ ਥਣ 'ਚ ਕੋਈ ਨੁਕਸ ਨਾ ਹੋਵੇ, ਭਾਰ ਨਾ ਪੈਂਦਾ, ਪਸ਼ੂ 'ਚ ਨੁਕਸ ਨਾ ਕੋਈ ਹੋਵੇ, ਨੁਕਸ ਆਪਾਂ ਨਾ ਦੇਣਾ ਨਾ ਲੈਣਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਲਾਂਭਾ ਨਾ ਪੁੱਤ ਪੁੱਟਿਆ ਨਾ ਪੜਾਉਣਾ ਭਰਾਵਾ।
ਠੀਕ ਹੈ ਜੀ।
ਤੇ ਨਾਲ ਦੀ ਵਾਲੀ ਗੱਡੀ ਦੇ ਪੈਸੇ ਤੁਰੰਤ ਤੁਰੰਤ ਪੈਸੇ ਵੈਲ ਵੈਲ।
ਠੀਕ ਹੈ ਜੀ। ਠੀਕ ਹੈ ਜੀ, ਨਗਦੋ ਨਗਦ।
ਹਾਂ, ਨਗਦੋ ਨਗਦ।
ਲਓ ਵੀ ਦੋਸਤੋ, ਬਾਈ ਨਾ ਜੇ ਕਹਿੰਦੇ ਭਾਊ ਵੇਚਣਾ ਹੋਵੇ ਤਾਂ ਵੀ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਨਗਦ ਪੈਸੇ ਆਗਾ, ਭਾਰ ਨਾ ਪੈਂਦਾ ਹੋਵੇ ਤੇ ਪਸ਼ੂ ਦੇ ਥਣ 'ਚ ਨੁਕਸ ਨਾ ਹੋਵੇ। ਤੁਸੀਂ ਥਣ ਹਵਾਨਾ ਚੈੱਕ ਕਰੋ ਤੁਸੀਂ, ਬਹੁਤ ਚੰਗਾ ਥਣ ਹਵਾਨਾ, ਤਾਂ ਫੁੱਟ ਵਾਂਗੂ ਪਿੱਛੇ ਨੂੰ ਪਿਆ ਵਾ।
ਕਈ ਬੰਦੇ ਯਾਰ ਪਸ਼ੂ,
ਥਣਾਂ ਦੇ ਵੈਥੀ ਬਹੁਤ ਚੰਗੀ ਹੈਗੀ, ਚੁਆਈ ਚੁਈ ਬਹੁਤ ਚੰਗੀ ਹੈਗੀ।
ਹਾਂ, ਕਈ ਬੰਦੇ ਉਧਾਰ ਦੇ ਕੇ ਫਸ ਜਾਂਦੇ ਆ ਵਿਚਾਰੇ, ਬੰਦਾ ਪਾਲਦੇ ਉਹ ਏਡੇ ਨਿੱਕੇ ਨਿੱਕੇ ਨੂੰ, ਕੱਟੀ ਜਾਂ ਕੁਛ ਵੀ ਮੈਂ ਮਰ ਜਾਂਦੀ ਹੈ, ਮੁੜ ਕੇ ਮੇਰੇ ਉਹਦੇ ਵਰਗਾ ਲੈ ਕੇ ਹੱਥ ਤੇ ਮਾਰ ਕੇ ਮੁੜ ਕੇ ਪੈਸੇ ਦਿੰਦਾ ਹੈ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਆ। ਠੀਕ ਹੈ ਜੀ।
ਬਿਲਕੁਲ ਉਧਾਰ ਨਾ ਦਿਓ, ਭਲਾ ਕੋਈ ਸਕਾ ਪਿਓ ਆ।
ਠੀਕ ਹੈ। ਲਓ ਵੀ ਦੋਸਤੋ, ਬਾਈ ਨਾ ਮੈਨੂੰ ਨਗਦ ਪਸ਼ੂ ਦਿਓ, ਨਗਦ ਪੈਸੇ ਚੱਕੋ ਉਹਦੇ ਨਾਲ ਦੀ ਨਾਲ ਹੀ ਜਾਇਜ਼ ਮੁੱਲ 'ਚ।
ਅੱਜ ਦੇ ਵੀਡੀਓ 'ਚ ਬਾਈ ਦਾ ਇੱਕ ਨਗ ਸੀ, ਬਹੁਤ ਚੰਗੇ HF ਨਸਲ ਦੀ ਵੈੜ ਸੀ ਕਾਕੇ ਬਰਾੜ ਦੀ, ਦੁੱਧ 16 ਕਿਲੋ ਆ।
ਹੁਣ ਬਈ ਸਿਆਲੋ ਸਿਆਲ ਦੁੱਧ ਦਊਗੀ ਇਹ।
ਹਾਂਜੀ, ਸਿਆਲੋ ਸਿਆਲ ਦੁੱਧ ਨਜ਼ਾਰੇ ਦੇ ਦੂਗੀ।
ਇਹਨੇ ਮਹੀਨੇ ਇੱਕ ਨਵਾਂ ਦੁੱਧ ਹੋ ਜਾਣਾ।
ਹਾਂਜੀ।
ਡੂਢ ਮਹੀਨੇ ਦਾ ਸੂਈ ਨੂੰ।
ਹਾਂਜੀ ਹਾਂਜੀ।
ਤੇ ਮਤਲਬ ਕਿ ਮੰਨ ਕੇ ਚਲੋ ਘਰ ਦਾ ਇਹ ਪੂਰਾ।
ਹਾਂਜੀ, ਪਿੱਠ ਬੜਾ ਚੈੱਕ ਕਰੋ ਤੁਸੀਂ।
ਪੂਰਾ ਘਰ ਦਾ ਖਰਚਾ ਚੱਕੂਗੀ ਫੁੱਲ ਬੜਾ ਫੁੱਲ।
ਹਾਂ, ਪੂਰੀ ਵਧੀਆ ਜਾਤ ਬੜਾ ਫੁੱਲ ਸਟੇਟ ਤੋਂ ਬਾਡੀ ਸਟਰਕਚਰ ਬਹੁਤ ਚੰਗਾ ਵਾ।
ਇੱਕੋ ਹੀ ਪਲੇਨ।
ਹਾਂਜੀ, ਇੱਕੋ ਹੀ ਕੋਈ ਨਹੀਂਗਾ। ਪਿੱਠ ਬੜਾ ਚੈੱਕ ਕਰੋ, ਢਲਕ ਮਾਣੀਗਾ, ਬਹੁਤ ਚੰਗੇ ਪਿੱਠ ਬੜੀ ਜਾਤ ਬੜੀ ਫੁੱਲ ਆ ਗਈ। ਅੱਜ ਦੀ ਵੀਡੀਓ ਵਿੱਚ ਇੱਕ ਨਗ ਸੇਜ ਦੇ ਉੱਪਰ ਆਪਾਂ ਤੁਹਾਨੂੰ ਲੈਤੀ ਹੈਗੀ। ਵੀਡੀਓ ਵੇਖਣ ਲਈ ਧੰਨਵਾਦ ਜੀ।